ਆ ਜਾਵੇ ਤਕਦੀਰ, ਮਾੜਾ ਜਿਹਾ ਮੈਂ ਸਿਮਰਨ ਸਲੂਨ ਵਾਲਿਆਂ ਦੇ ਜਾਇਆ ਵਾਂ, ਤੂੰ ਇੱਥੇ ਬੈਠ ਜਾ ਪੰਜ ਮਿੰਟ, ਚੰਗਾ?
ਆ ਜਾਏਗੀ ਪੰਜ ਮਿੰਟਾਂ 'ਚ।
ਹੂੰ, ਬਹਿ ਜਾ ਪੰਜ ਮਿੰਟਾਂ ਨੂੰ, ਦੱਸ ਕੀ ਘਰੇ ਜਾ ਕੇ ਤੇ ਮੱਕੀ ਗੁੱਡਣੀ ਹੈਗੀ? ਬਹਿ ਜਾ ਇੱਥੇ, ਵਿਹਲਾ ਤਾਂ ਹੈਗਾ।
ਠੀਕ ਹੈ ਭਾਈ ਫਿਰ।
ਆ ਜਾਵੇ ਤਕਦੀਰ, ਚੱਲੀਏ ਹੁਣ।
ਹੋ ਗਏ ਪੰਜ ਮਿੰਟ ਤੇਰੇ?
ਬੇ ਅੰਦਰ ਜਾ ਕੇ ਤਾਂ ਦੇਖ, ਰੱਖੜੀਆਂ ਤੇ ਤੀਆਂ ਕਰਕੇ ਨਾ ਅੰਦਰ ਤਾਂ ਮੇਲਾ ਲੱਗਿਆ ਪਿਆ ਹੈ। ਬੇ ਇਹ ਤਾਂ ਨਾਲੇ ਹਜ਼ਾਰ ਵਾਲਾ ਕੰਮ ਨਾ ਸੱਤ ਅੱਠ ਸੌ ਚ ਹੀ ਕਰ ਦਿੰਦੇ ਨੇ।
ਉਹ ਬਹਿ ਜਾ ਭਰਜਾਈ, ਤੈਨੂੰ ਉਹੀ ਬੁੱਧੂ ਬਣਾਈ ਜਾਂਦੇ ਹੋਣਗੇ।
ਚੱਲ ਵੇ, ਤੈਨੂੰ ਨੀ ਮੇਰੀ ਕਿਸੇ ਗੱਲ ਦਾ ਯਕੀਨ ਆਉਂਦਾ ਹੈਗਾ। ਆ ਜਾ, ਤੈਨੂੰ ਮੈਂ ਮਿਲਾ ਕੇ ਲਿਆਵਾਂ ਅੰਦਰ। ਕਦੇ ਤਾਂ ਯਕੀਨ ਕਰ ਲਿਆ ਕਰ ਮੇਰੀ ਗੱਲ ਦਾ।
ਹਾਂਜੀ, ਆਪਾਂ ਨੇ ਭੈਣਾਂ ਲਈ ਬਹੁਤ ਵਧੀਆ ਆਫਰ ਲਾਇਆ ਹੋਇਆ, ਕਿਉਂਕਿ ਤੀਆਂ ਤੇ ਮਤਲਬ ਰੱਖੜੀਆਂ ਦਾ ਜਿਹੜਾ ਤਿਉਹਾਰ ਆ ਆ ਰਿਹਾ, ਉਹਦੇ ਵਿੱਚ ਅਸੀਂ ਹਜ਼ਾਰ ਰੁਪਏ ਵਾਲਾ ਜਿਹੜਾ ਐਚਡੀ ਮੇਕਅਪ ਹੈ, ਉਹ ਸਿਰਫ ਅੱਠ ਸੌ ਰੁਪਏ ਦੇ ਵਿੱਚ ਕਰਦੇ ਹਾਂ। ਤੇ ਫੇਸ਼ੀਅਲ ਤੇ ਵੀ ਬਹੁਤ ਵਧੀਆ ਆਫਰ ਲਾਈ ਹੋਈ ਹੈ, ਜਿਵੇਂ ਬਾਰਾਂ ਪੰਦਰਾਂ ਸੌ ਦਾ ਫੇਸ਼ੀਅਲ ਹੈ, ਉਹ ਸਿਰਫ ਔਰ ਸਿਰਫ ਸੱਤ ਸੌ ਰੁਪਏ ਦੇ ਵਿੱਚ ਕਰਦੇ ਹਾਂ। ਤੇ ਵੈਕਸ ਤੇ ਵੀ ਬਹੁਤ ਵਧੀਆ ਆਫਰ ਹੈ ਤੇ ਬ੍ਰਾਈਡਲ ਲਈ ਡਿਸਕਾਊਂਟ ਹੈ ਜੀ, ਪੰਜਾਹ ਪਰਸੈਂਟ ਡਿਸਕਾਊਂਟ ਰੱਖਿਆ ਗਿਆ ਹੈ। ਅਗਰ ਕਿਸੇ ਨੇ ਡਿਸਕਾਊਂਟ ਨਹੀਂ ਲੈਣਾ ਤਾਂ ਅਸੀਂ ਬ੍ਰਾਈਡਲ ਦੇ ਨਾਲ ਇੱਕ ਪੈਕੇਜ ਦਾ ਜਿਹੜਾ ਉਹ ਫ੍ਰੀ ਕਰਦੇ ਹਾਂ ਬਿਲਕੁਲ। ਹਾਂਜੀ, ਭੈਣਾਂ ਲਈ ਇੱਕ ਹੋਰ ਵੀ ਆਫਰ ਹੈ, ਜਿਵੇਂ ਕਿ ਹੁਣ ਮੂਹਰੇ ਸਤੰਬਰ ਦੇ ਵਿੱਚ ਬ੍ਰਾਈਡਲ ਬੁਕਿੰਗ, ਵੈਡਿੰਗ ਦਾ ਸੀਜ਼ਨ ਸਟਾਰਟ ਹੋ ਜਾਊਗਾ। ਉਹਦੇ ਲਈ ਜਿਹੜਾ ਵੀ ਬ੍ਰਾਈਡਲ ਬੁਕਿੰਗ ਸਾਡੇ ਕੋਲੇ ਪਹਿਲਾਂ ਬੁਕਿੰਗ ਕਰਵਾਉਂਦਾ ਹੈ, ਤਾਂ ਅਸੀਂ ਪੰਜਾਹ ਪਰਸੈਂਟ ਤੋਂ ਪਲੱਸ ਉਹਨੂੰ ਡਿਸਕਾਊਂਟ ਦਵਾਂਗੇ ਤੇ ਨਾਲ ਹੀ ਇੱਕ ਪਾਰਟੀ ਮੇਕਅਪ ਹੈ ਜਿਹੜਾ ਅਸੀਂ ਫ੍ਰੀ ਆਫ ਕਾਸਟ ਦਵਾਂਗੇ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਮਤਲਬ ਲੇਡੀਜ਼ ਤੋਂ ਆਪਣੇ ਫੇਸ ਦੀ ਕੇਅਰ ਨਹੀਂ ਹੁੰਦੀ ਹੈ ਨਾ, ਟੈਨਿੰਗ ਵਗੈਰਾ ਫੇਸ ਤੇ ਬਹੁਤ ਜ਼ਿਆਦਾ ਹੁੰਦੀ ਹੈ। ਉਹਦੇ ਲਈ ਅਸੀਂ ਨਿਊ ਟੈਕਨੀਕ ਲੈ ਕੇ ਆਏ ਹਾਂ। ਦਸ ਇਨ ਇੱਕ ਹੈ ਜਿਹੜਾ ਸਾਡਾ ਫੇਸ਼ੀਅਲ ਹੈ, ਹਾਈਡਰਾ ਫੇਸ਼ੀਅਲ ਟ੍ਰੀਟਮੈਂਟ ਕਰਦੇ ਹਾਂ ਆਪਾਂ, ਕੋਰੀਅਨ ਗਲਾਸ ਸਕਿਨ ਵੀ ਕਰਦੇ ਹਾਂ। ਉਹਦੇ ਨਾਲ ਨਾਲ ਆਪਣੇ ਕੋਲੇ permanent lashes, permanent hair extension and permanent nails ਦਾ ਵੀ ਕੰਮ ਕੀਤਾ ਜਾਂਦਾ ਹੈ। ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ, ਤਸੱਲੀ ਬਖਸ਼ ਕੀਤਾ ਜਾਂਦਾ ਹੈ।
ਮੈਡਮ ਜੀ, ਇਹਦੇ ਲਈ ਆਉਣਾ ਕਿੱਥੇ ਪਊਗਾ?
ਹਾਂਜੀ, ਇਹਦੇ ਲਈ ਤੁਹਾਨੂੰ ਆਉਣਾ ਪਊਗਾ ਛਾਜਲੀ ਦੇ ਵਿੱਚ, ਡਿਸਟ੍ਰਿਕਟ ਸੰਗਰੂਰ ਤੇ ਨੀਅਰ ਅਬਾਊਟ ਸੁਨਾਮ ਹੈ ਜੀ। ਤੇ ਲੋਕੇਸ਼ਨ ਸਾਡੀ ਹੈਗੀ ਹੈ ਨੀਅਰ ਪੀਰਖਾਨਾ ਚੌਂਕ ਤੇ ਸਿਮਰਨ ਪਰਫੈਕਟ ਬਿਊਟੀ ਸੈਲੂਨ। ਨਾਲ ਨਾਲ ਹੀ ਸਾਡੇ ਸਕਰੀਨ ਤੇ ਜਿਹੜੇ ਨੰਬਰ ਨੇ ਉਹ ਮੈਂਸ਼ਨ ਕੀਤੇ ਗਏ ਨੇ ਤੇ ਅਗਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਉਹ ਸਾਡੇ ਨਾਲ ਕਾਲ ਤੇ ਕੰਟੈਕਟ ਕਰ ਸਕਦਾ ਹੈ। Thank you.